ਸ਼ੁਭ ਵਰਤੋਂ ਦੇਖ ਰਹੇ ਹਾਂ ਤੁਸੀਂ ਬਹੁਤ-ਬਹੁਤ ਸਵਾਗਤ ਹੈ ਖਬਰਾਂ ਦੇ ਇਸ ਖਾਸ ਬੁਲੇਟਨ ਦੇ ਵਿੱਚ ਖਬਰਾਂ ਦੀ ਕਰਦੇ ਹਾਂ ਸ਼ੁਰੂਆਤ ਸਭ ਤੋਂ ਅਹਿਮ ਖਬਰ ਦੇ ਨਾਲ ਪੰਜਾਬ ਦੇ ਵਿੱਚ ਸਿਹਤ ਤੇ ਸਿੱਖਿਆ ਦੇ ਖੇਤਰ ਦੇ ਵਿੱਚ ਖਾਸ ਧਿਆਨ ਦੇਣ ਤੋਂ ਬਾਅਦ ਪੰਜਾਬ ਸਰਕਾਰ ਹੁਣ ਉਦਯੋਗਾਂ ਦੇ ਖੇਤਰ ਵੱਲ ਖਾਸ ਧਿਆਨ ਦੇ ਰਹੀ ਹੈ ਖਾਸ ਤੌਰ ਤੇ ਪੰਜਾਬ ਦੇ ਵਿੱਚ ਨਵੀਂ ਉਦਯੋਗਿਕ ਕ੍ਰਾਂਤੀ ਲਿਆਉਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ ਪੰਜਾਬ ਸਰਕਾਰ ਵੱਲੋਂ ਫਾਸਟ ਟਰੈਕ ਪੋਰਟਲ ਲਾਂਚ ਕੀਤਾ ਗਿਆ ਇਸ ਪੋਰਟਲ ਨੂੰ ਲਾਂਚ ਕਰਨ ਦੇ ਮੌਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਪੰਜਾਬ ਦੇ ਵਿੱਚ ਉਦਯੋਗਿਕ ਕ੍ਰਾਂਤੀ ਆਉਣ ਦੇ ਨਾਲ ਜਿੱਥੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ ਉੱਥੇ ਪੰਜਾਬ ਸਰਕਾਰ ਦੀ ਆਮਦਨ ਦੇ ਵਿੱਚ ਵੀ ਵਾਧਾ ਹੋਵੇਗਾ ਇਸ ਦੇ ਨਾਲ ਨਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਵੀ ਇਸ ਖਾਸ ਮੌਕੇ ਪੰਜਾਬ ਦੇ ਲੋਕਾਂ ਨੂੰ ਸੰਬੋਧਨ ਕੀਤਾ ਗਿਆ ਅੱਜ ਇੱਥੇ ਇਸ ਇਤਿਹਾਸਕ ਇੰਡਸਟਰੀਅਲ ਪਾਲਿਸੀ ਜਿਹੜੀ ਹੈ ਉਹਦੀ ਲਾਂਚਿੰਗ ਤੇ ਆਇਓ ਸਾਡੇ ਕੁਝ ਵਿਦੇਸ਼ੀ ਮਹਿਮਾਨ ਵੀ ਇੱਥੇ ਪਹੁੰਚੇ ਆ ਤੁਹਾਡੇ 파ਟਨਰ ਨੇ ਬਸਾਰੇ ਸੋ ਸਾਰਿਆਂ ਦਾ ਵੈਲਕਮ ਹੈ ਸਟੇਜ ਤੇ ਬੈਠੇ ਆਮਾਦੀ ਪਾਰਟੀ ਦੇ ਨੈਸ਼ਨਲ ਕਨਵੀਨਰ ਔਰ ਭਾਰਤ ਦੀ ਰਾਜਨੀਤੀ ਨੂੰ ਨਮੀ ਦਿਸ਼ਾ ਤੇ ਦਸ਼ਾ ਦੇਣ ਵਾਲੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਸਾਡੇ ਫਾਈਨਾਂਸ ਮਿਨਿਸਟਰ ਚੀਮਾ ਸਾਹਿਬ ਸਾਡੇ ਇੰਡਸਟਰੀ ਮਿਨਿਸਟਰ ਤਨਜੀ ਸੋਨਜੀ ਸਾਡੇ ਲੋਕਲ ਬਾਡੀਜ਼ ਮਿਨਿਸਟਰ ਡਾਕਟਰ ਰਵਜੋਜੀ ਮੁੰਡੀਆਂ ਜੀ ਮਿਨਿਸਟਰ ਸਾਹਿਬ ਸਾਡੇ ਸਾਡੇ ਆਫੀਸਰ ਸਹਿਬਾਨ ਚੀਫ ਸੈਕਟਰੀ ਸਾਹਿਬ ਸੈਕਟਰੀ ਇੰਡਸਟਰੀ ਜਿੰਨੇ ਵੀ ਸਾਡੇ ਅਫੀਸਰ ਸਾਹਿਬਾਨ ਬੈਠੇ ਔਰ ਜਿੰਨੇ ਵੀ ਤੁਸੀਂ ਕਦਮ ਚੱਲ ਕੇ ਆਏ ਹੋ ਸਾਰੇ ਸਿਰਮੱਥੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਨਮਸਕਾਰ ਤੁਸੀਂ ਦੇਖਿਆ ਕਿ ਪਿਛਲੇ 3 ਸਾਲ ਤੋਂ ਅਸੀਂ ਜਦੋਂ ਤੋਂ ਗਵਰਨਮੈਂਟ ਬਣੀ ਹੈ ਕੋਈ ਨਾ ਕੋਈ ਹਰ ਇੱਕ ਵਰਗ ਲਈ ਕੋਈ ਨਾ ਕੋਈ ਪਾਲਿਸੀ ਕੋਈ ਨਾ ਕੋਈ ਇਤਿਹਾਸਿਕ ਚੇਂजेस ਐਕਟ ਦੇ ਵਿੱਚ ਸੋਧ ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੁੰਦਾ ਹੋਵੇ ਪਬਲਿਕ ਨੂੰ ਫਾਇਦਾ ਹੁੰਦਾ ਹੋਵੇ ਹਰ ਵਰਗ ਦੇ ਲਈ ਅਸੀਂ ਕਰਦੇ ਰਹਿਣਾ ਸੋ ਇਹ ਅੱਜ ਵਾਲਾ ਜਿਹੜਾ ਫੈਸਲਾ ਇਹ ਬੜਾ देर ਤੋਂ ਢਿੱਕਿਆ ਜਾ ਰਿਹਾ ਸੀ ਤੁਹਾਡੇ ਵੱਲੋਂ ਵੀ ਕਿਉਂਕਿ ਮੈਨੂੰ ਇਸ ਗੱਲ ਦਾ ਪਤਾ ਹੈ ਕਿ ਹੁਣ ਤੱਕ ਇੰਡਸਟਰੀ ਲਿਸਟ ਨੂੰ ਇੱਕ ਏਟੀਐਮ ਹੀ ਸਮਝਿਆ ਜਾਂਦਾ ਹੈ ਵੀ ਵੋਟਾਂ ਵੇਲੇ ਉਹ ਚੋਂ ਪੈਸੇ ਕੱਢ ਲਓ ਬਸ ਬਾਅਦ ਚ ਉਹਨੂੰ ਕੁਝ ਨਾ ਪੁੱਛੋ ਉਹਨੂੰ ਗਾਲਾਂ ਕੱਢੋ 5 ਸਾਲ ਚੋਰ ਵੀ ਕਹੋ ਟੈਕਸ ਦੀਆਂ ਪਾਓ ਰੇਡਾਂ ਪਾਓ ਇਨਸਪੈਕਟਰ ਰਾਜ ਲਿਓ ਬਸ ਤੰਗ ਇਨਾ ਕਰ ਦੋ ਕਿ ਉਹ ਉਹਨੂੰ ਕਹਿਣਾ ਵੀ ਨਾ ਪਵੇ ਸਰਕਾਰਾਂ ਨੂੰ ਕਿ ਤੂੰ ਸਾਨੂੰ ਮਿਲ ਕੇ ਫੰਡ ਦੇ ਜਾਂ ਚੋਣ ਫੰਡ ਦੇ ਜਾਂ ਤੁਸੀਂ ਪਹਿਲਾਂ ਜਿਹੜੀਆਂ ਲਾਲ ਰੰਗ ਦੀਆਂ ਥੈਲੀਆਂ ਚ ਇਲੈਕਸ਼ਨਾਂ ਵੇਲੇ ਦੋ ਪਾਰਟੀਆਂ ਸੀ ਚਲੋ ਤਿੰਨ ਲਾ ਲਓ ਅਲਾਈਅੰਸ ਦੇ ਵਿੱਚ ਸੀ ਅਕਾਲੀ ਦਲ ਭਾਜਪਾ ਤੁਸੀਂ ਉਹਨਾਂ ਕੋਲੇ ਜਾਂਦੇ ਸੀ ਮੈਨੂੰ ਇਸ ਗੱਲ ਦਾ ਪੱਕਾ ਪਤਾ ਹੈ ਕਿ ਤੁਹਾਨੂੰ ਕਿਸੇ ਨੂੰ ਵੀ ਉਹਨਾਂ ਦਾ ਕੋਈ ਮੈਨੀਫੈਸਟੋ ਦਾ ਤੁਸੀਂ ਪੁਆਇੰਟ ਵੀ ਨਹੀਂ ਪੜਿਆ ਹੋਣਾ ਉਹਨਾਂ ਦਾ ਪਰ ਕਿਉਂ ਜਾਂਦੇ ਸੀ ਇਸ ਕਰਕੇ ਜਾਂਦੇ ਸੀ ਵੀ ਇਹ ਤੂੰ ਆ ਗਿਆ ਤੂੰ ਸਾਨੂੰ ਤੰਗ ਨਾ ਕਰੀ ਆ ਤੇਰਾ ਮੱਥਾ ਡੰਮਤਾ ਸੀ ਅੱਜ ਉਹ ਦੂਜੇ ਨੂੰ ਕਹਿੰਦੇ ਸੀ ਇਹ ਤੂੰ ਆ ਗਿਆ ਭਰਾਵਾ ਤੂੰ ਨਾ ਤੰਗ ਕਰੀ ਤੇਰਾ ਵੀ ਮੱਥਾ ਡੰਮਤਾ ਮਤਲਬ ਵਪਾਰੀ ਕੰਮ ਕਰਨ ਵਾਸਤੇ ਮਾਹੌਲ ਲੈਣ ਵਾਸਤੇ ਪੈਸੇ ਦੇ ਰਿਹਾ ਇਹਨੂੰ ਹੁਣ ਕਿਹੜੀ ਮਨੀ ਕਹੋਂਗੇ ਸੋਸ਼ਲ ਮਨੀ ਕਹੋਂਗੇ ਇਹਨੂੰ ਕਿਹੜੀ ਮਨੀ ਕਹੋਂਗੇ ਤੁਸੀਂ ਦੱਸੋ ਉਹ ਕੰਮ ਵੀ ਕਰ ਰਿਹਾ ਰੋਜ਼ਗਾਰ ਵੀ ਦੇ ਰਿਹਾ ਕਈ ਹਜ਼ਾਰਾਂ ਚੁੱਲ੍ਹੇ ਉਹਦੇ ਕਰਕੇ ਚੱਲ ਰਹੇ ਨੇ ਤੇ ਨਾਲ ਉਹਨੂੰ ਡਰਾਇਆ ਵੀ ਜਾ ਰਿਹਾ ਉਹ ਫਿਰ ਕਈ ਆਉਂਦੇ ਨਹੀਂ ਸੀ ਕਈ ਇੱਧਰ ਉੱਧਰ ਚਲੇ ਗਏ ਕੋ ਮੱਧ ਪ੍ਰਦੇਸ਼ ਚਲੇ ਗਏ ਕੋ ਰਾਜਸਥਾਨ ਚਲੇ ਗਏ ਬੱਦੀ ਚਲੇ ਗਏ ਸੋ ਇਸ ਕਰਕੇ ਬੜਾ ਪੰਜਾਬ ਦਾ ਨੁਕਸਾਨ ਹੋਇਆ ਪ੍ਰਸਿੱਧ ਪੰਜਾਬੀ ਗਾਇਕ ਗੁਰਦਾਸ ਮਾਨ ਦੇ ਛੋਟੇ ਭਰਾ ਗੁਰਪੰਥ ਮਾਨ ਦਾ ਚੰਡੀਗੜ੍ਹ ਦੇ ਸੈਕਟਰ 25 ਦੇ ਸ਼ਮਸ਼ਾਨਘਾਟ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ। ਗੁਰਪੰਥ ਮਾਨ ਦਾ ਬੀਤੇ ਕੱਲ ਮੋਹਾਲੀ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਿਹਾਂਤ ਹੋ ਗਿਆ ਸੀ ਜਿੱਥੇ ਉਹਨਾਂ ਨੇ ਆਖਰੀ ਸਾਹ ਲਏ ਸਨ। ਉਹ ਪਿਛਲੇ ਕਾਫੀ ਸਮੇਂ ਤੋਂ ਬਿਮਾਰ ਚੱਲ ਰਹੇ ਸਨ। ਪਰਿਵਾਰਕ ਮੈਂਬਰਾਂ, ਦੋਸਤਾਂ, ਇੰਡਸਟਰੀ ਦੇ ਮਹੱਤਵਪੂਰਨ ਵਿਅਕਤੀਆਂ ਦੇ ਵੱਲੋਂ ਅੰਤਿਮ ਸੰਸਕਾਰ ਦੇ ਮੌਕੇ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਗਈ ਹੈ। ਅੰਤਿਮ ਵਿਦਾਇਗੀ ਦੇ ਮੌਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਾਂਗਰਸੀ ਆਗੂ ਅਮਰਿੰਦਰ ਸਿੰਘ ਰਾਜਾ ਵੜਿੰਗ ਸਮੇਤ ਕਈ ਵੱਡੇ ਸਿਆਸੀ ਆਗੂ ਅਤੇ ਸਮਾਜਿਕ ਹਸਤੀਆਂ ਮੌਜੂਦ ਰਹੀਆਂ ਇਸ ਦੁਖਦਾਈ ਘਟਨਾ ਤੋਂ ਬਾਅਦ ਗੁਰਦਾਸ ਮਾਨ ਦਾ ਪਰਿਵਾਰ ਗਹਿਰੇ ਸੋਗ ਦੀ ਅਵਸਥਾ ਦੇ ਵਿੱਚ ਹੈ ਗੁਰਪੰਥ ਮਾਨ ਨੂੰ ਕਈ ਆਗੂਆਂ ਸਿਆਸੀ ਆਗੂਆਂ ਸਮਾਜਿਕ ਕਾਰਕੁਨਾਂ ਅਤੇ ਮਿਊਜ਼ਿਕ ਇੰਡਸਟਰੀ ਦੇ ਵੱਡੇ ਵਿਅਕਤੀਆਂ ਦੇ ਵੱਲੋਂ ਸ਼ਰਧਾਂਜਲੀ ਵੀ ਭੇਟ ਕੀਤੀ ਗਈ ਹੈ ਪਿਛਲੇ ਲੰਮੇ ਸਮੇਂ ਤੋਂ ਉਹਨਾਂ ਦਾ ਇਲਾਜ ਚੱਲ ਰਿਹਾ ਸੀ ਤੇ ਉਧਰ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਸਿਆਸੀ ਮਾਹੌਲ ਪੂਰੀ ਤਰ੍ਹਾਂ ਦੇ ਨਾਲ ਗਰਮ ਹੈ ਸਾਰੀਆਂ ਸਿਆਸੀ ਪਾਰਟੀਆਂ ਵੱਲੋਂ ਪੂਰਾ ਜ਼ੋਰ ਲਗਾਇਆ ਜਾ ਰਿਹਾ ਹੈ ਚੋਣ ਪ੍ਰਚਾਰ ਕੀਤਾ ਜਾ ਰਿਹਾ ਜਿੱਥੇ ਆਮ ਆਦਮੀ ਪਾਰਟੀ ਤੇ ਕਾਂਗਰਸ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਆਪਣੀ ਪੂਰੀ ਸਿਆਸੀ ਤਾਕਤ ਨੂੰ ਚੋਣ ਪ੍ਰਚਾਰ ਦੇ ਲਈ ਝੋਪ ਦਿੱਤਾ ਗਿਆ ਇਸੇ ਦੇ ਤਹਿਤ ਸੁਖਬੀਰ ਸਿੰਘ ਬਾਦਲ ਪਹੁੰਚੇ ਨੇ ਲੁਧਿਆਣਾ ਪੱਛਮੀ ਦੇ ਵਿੱਚ ਗਲੀ ਗਲੀ ਮੁਹੱਲੇ ਮੁਹੱਲੇ ਜਾ ਕੇ ਲੋਕਾਂ ਦੇ ਵਿੱਚ ਜਾ ਕੇ ਚੋਣ ਪ੍ਰਚਾਰ ਕਰ ਰਹੇ ਨੇ ਸੁਖਬੀਰ ਸਿੰਘ ਬਾਦਲ ਨੇ ਇਸ ਮੌਕੇ ਚੋਣ ਪ੍ਰਚਾਰ ਦੀਆਂ ਤਸਵੀਰਾਂ ਵੀ ਆਪਣੇ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਨੇ ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਮੈਂ ਧੰਨਵਾਦ ਦਿਆਂ ਲੁਧਿਆਣਾ ਵਾਸੀਆਂ ਦਾ ਜੋ ਹਰ ਦਿਨ ਹਰ ਗਲੀ ਹਰ ਮੁਹੱਲੇ ਇਨਾ ਪਿਆਰ ਸਤਿਕਾਰ ਮਿਲ ਰਿਹਾ ਮੈਂ ਸ਼ੁਕਰਗੁਜ਼ਾਰ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਲੀਡਰ ਤੇ ਵਰਕਰ ਸਹਿਬਾਨਾਂ ਦਾ ਜੋ ਇੰਨੀ ਗਰਮੀ ਦੇ ਬਾਵਜੂਦ ਪਾਰਟੀ ਦੇ ਉਮੀਦਵਾਰ ਪਰਉਪਕਾਰ ਨੂੰ ਮੰਨ ਦੀ ਜਿਤਨੀ ਯਕੀਨੀ ਬਣਾਉਣ ਦੇ ਲਈ ਦਿਨ ਰਾਤ ਮਿਹਨਤ ਕਰ ਰਹੇ ਨੇ ਮੈਨੂੰ ਯਕੀਨ ਹੈ ਇਸ ਬਾਰ ਮੇਨ ਦਾ ਨਤੀਜਾ ਸ਼ਾਨਦਾਰ ਹੋਵੇਗਾ ਸੋ ਸੁਖਬੀਰ ਸਿੰਘ ਬਾਦਲ ਲਗਾਤਾਰ ਪ੍ਰਚਾਰ ਕਰ ਰਹੇ ਨੇ ਪ੍ਰਚਾਰ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਅਪਲੋਡ ਕੀਤੀਆਂ ਗਈਆਂ ਅਤੇ ਇੱਕ ਖਾਸ ਭਾਵੁਕ ਸੰਦੇਸ਼ ਵੀ ਸੁਖਬੀਰ ਸਿੰਘ ਬਾਦਲ ਵੱਲੋਂ ਇੱਥੇ ਲਿਖਿਆ ਗਿਆ ਤੇ ਦਿਨ ਰਾਤ ਪ੍ਰਚਾਰ ਕਰਨ ਵਾਲੇ ਪਾਰਟੀ ਦੇ ਵਰਕਰਾਂ ਦਾ ਧੰਨਵਾਦ ਵੀ ਉਹਨਾਂ ਵੱਲੋਂ ਕੀਤਾ ਗਿਆ ਤੇ ਸੂਬੇ ਦੇ ਵਿੱਚ ਝੋਨੇ ਦੀ ਬਜਾਈ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਮੋਗਾ ਜ਼ਿਲ੍ਹੇ ਦੇ ਵਿੱਚ 9 ਜੂਨ ਤੋਂ ਝੋਨੇ ਦੀ ਬਜਾਈ ਸ਼ੁਰੂ ਹੋ ਚੁੱਕੀ ਹੈ ਪੰਜਾਬ ਦੇ ਵੱਖ-ਵੱਖਰੇ ਜ਼ਿਲ੍ਹਿਆਂ ਦੇ ਵਿੱਚ ਝੋਨੇ ਦੀ ਬਿਜਾਈ ਦੀਆਂ ਵੱਖ-ਵੱਖਰੀਆਂ ਤਰੀਕਾ ਤੈਅ ਕੀਤੀਆਂ ਗਈਆਂ ਸਖ ਕਿਸਾਨਾਂ ਨੂੰ 8 ਘੰਟੇ ਬਿਜਲੀ ਜਿਹੜੀ ਹੈ ਉਹ ਮਿਲ ਰਹੀ ਹੈ ਨਹਿਰੀ ਪਾਣੀ ਵੀ ਪੂਰਾ ਦਿੱਤਾ ਜਾ ਰਿਹਾ ਹੈ ਇਹ ਕਹਿਣਾ ਹੈ ਡਿਪਟੀ ਕਮਿਸ਼ਨਰ ਸਾਗਰ ਸੇਤੀਆ ਦਾ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਕਿਸਾਨਾਂ ਨੂੰ ਝੋਨੇ ਦੀ ਬਿਜਾਈ ਅਤੇ ਪਾਣੀ ਦੀ ਉਪਲਬਧਤਾ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ ਪੰਜਾਬ ਦੇ ਵਿੱਚ ਤੁਹਾਨੂੰ ਦੱਸ ਦਈਏ ਝੋਨੇ ਦੀ ਬਿਜਾਈ ਦਾ ਸੀਜ਼ਨ ਪੂਰੇ ਜ਼ੋਰਾਂ ਨਾਲ ਸ਼ੁਰੂ ਹੋ ਚੁੱਕਾ ਹੈ ਸੂਬਾ ਸਰਕਾਰ ਦੇ ਨਿਰਦੇਸ਼ਾਂ ਦੇ ਮੁਤਾਬਿਕ ਪੰਜਾਬ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਤਰੀਕਾਂ ਝੋਨੇ ਦੀ ਬਿਜਾਈ ਦੀ ਸ਼ੁਰੂਆਤ ਦੇ ਲਈ ਤੈਅ ਕੀਤੀਆਂ ਗਈਆਂ ਨੇ। ਕੁਝ ਜ਼ਿਲ੍ਹਿਆਂ ਦੇ ਵਿੱਚ ਝੋਨੇ ਦੀ ਬਿਜਾਈ 5 ਜੂਨ ਤੋਂ ਸ਼ੁਰੂ ਕੀਤੀ ਗਈ ਹੈ ਜਦਕਿ ਮੋਗਾ, ਲੁਧਿਆਣਾ, ਮਾਨਸਾ, ਪਟਿਆਲਾ ਦੇ ਵਿੱਚ 9 ਜੂਨ ਰੱਖੀ ਗਈ ਹੈ ਅਤੇ ਕਈ ਜ਼ਿਲ੍ਹਿਆਂ ਦੇ ਵਿੱਚ ਝੋਨੇ ਦੀ ਬਿਜਾਈ ਅਜੇ ਸ਼ੁਰੂ ਹੋਣੀ ਹੈ। ਉੱਥੇ ਕਿਸਾਨਾਂ ਦਾ ਕਹਿਣਾ ਹੈ ਕਿ ਇਸ ਵਾਰ ਸਰਕਾਰ ਨੇ ਕਰੀਬ 10 ਦਿਨਾਂ ਦਾ ਸਮਾਂ ਦਿੱਤਾ ਹੈ ਅਤੇ ਪਾਣੀ ਅਤੇ ਬਿਜਲੀ ਦੀ ਵੀ ਕੋਈ ਕਮੀ ਨਹੀਂ ਹੈ ਅਤੇ ਬਿਜਲੀ ਵੀ 8 ਘੰਟੇ ਪੂਰੀ ਮਿਲ ਰਹੀ ਹੈ ਸਰ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਅੱਜ ਤੋਂ ਚੋੜੀ ਜਿਹੜੀ ਵਿਜਾਈ ਸ਼ੁਰੂ ਹੋ ਗਈ ਹੈ ਕਿਸਾਨਾਂ ਨੂੰ ਕੀ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ ਔਰ ਪ੍ਰਸ਼ਾਸਨ ਵੱਲੋਂ ਕੀ ਪੱਤਾ ਪਰਵਾਹ ਹੈ ਜਿਲ੍ਹਾ ਮੋਗਾ ਦੇ ਵਿੱਚ ਸਰਕਾਰ ਵੱਲੋਂ 9 ਜੂਨ ਨੂੰ ਵਿਜਾਈ ਦਾ ਸਮਾਂ ਨਿਰਧਾਰਿਤ ਕੀਤਾ ਗਿਆ ਸੀਗਾ ਕਿਸਾਨਾਂ ਦੇ ਵੈਲਫੇਅਰ ਨੂੰ ਦੇਖਦਿਆਂ ਹੋਇਆਂ ਜੋ ਪਹਿਲਾਂ ਇੱਕ ਫਿਕਸ ਡੇਟ ਹੁੰਦੀ ਸੀਗੀ ਉਹ ਸਰਕਾਰ ਵੱਲੋਂ ਇਸ ਵਾਰ ਉਸ ਨੂੰ ਸਟੈਗਰਿੰਗ ਕਰਕੇ ਵੱਖ-ਵੱਖ ਡੇਟਾਂ ਦਿੱਤੀਆਂ ਗਈਆਂ ਨੇ ਜਿਲ੍ਹਾ ਮੋਗਾ ਵਿੱਚ ਅੱਜ ਤੋਂ ਝੋਨੇ ਦੀ ਬਿਜਾਈ ਸ਼ੁਰੂ ਹੈ ਤੇ ਮੈਂ ਸਾਰੇ ਹੀ ਕਿਸਾਨ ਭਰਾਵਾਂ ਨੂੰ ਇਹ ਪ੍ਰੋਮਿਸ ਕਰਦਾ ਵੀ ਜੋ ਸਰਕਾਰ ਦਾ ਪ੍ਰੋਮਿਸ ਹੈ ਵੀ ਸਭ ਨੂੰ ਨਿਰਵਿਘਨ ਇਲੈਕਟ੍ਰਿਸਿਟੀ ਮਿਲੂਗੀ ਪਾਣੀ ਦੀ ਸਪਲਾਈ ਪਾਣੀ ਦੀ ਵਧੀਆ ਸਪਲਾਈ ਪੁੱਜੇਗੀ ਸਾਡੇ ਮਹਿਕਮੇ ਜੋ ਪੀਐਸਪੀਸੀਐਲ ਹੈਗਾ ਤੇ ਜੋ ਕਨਾਲ ਵਿਭਾਗ ਹੈਗਾ ਉਹ ਦਿਨ ਰਾਤ ਕੰਮ ਕਰ ਰਿਹਾ ਹੈਗਾ ਵੀ ਕਿਸੇ ਵੀ ਤਰ੍ਹਾਂ ਦੀ ਜੋ ਪ੍ਰੋਬਲਮ ਹੈ ਉਹ ਕਿਸਾਨਾਂ ਨੂੰ ਨਾ ਹੋਵੇ ਇਸ ਤੋਂ ਇਲਾਵਾ ਸਾਰਿਆਂ ਨੂੰ ਕਿਸਾਨਾਂ ਨੂੰ ਇਹ ਵੀ ਬੇਨਤੀ ਹੈ ਕਿ ਉਹ ਜੋ ਬੈਂਡ ਵੈਰਾਈਟੀਆਂ ਹੈਗੀਆਂ ਨੇ ਜੋ ਪ੍ਰੋਹਿਬਿਟਿਡ ਵੈਰਾਈਟੀਆਂ ਨੇ ਪੂਸਾ 44 ਹੋ ਗਈ ਉਸ ਨੂੰ ਇਸ ਵਾਰ ਨਾ ਲਾਉਣ ਤਾਂ ਜੋ ਜੋ ਆਪਣਾ ਸਟਬਲ ਦਾ ਇਸ਼ੂ ਹੈਗਾ ਜਾਂ ਵਾਟਰ ਦਾ ਕੰਜ਼ਮਪਸ਼ਨ ਦਾ ਜਾਦਾ ਇਸ਼ੂ ਹੈਗਾ ਉਸ ਨੂੰ ਨਜਿੱਠਣ ਦੇ ਲਈ ਸਾਰੇ ਕਿਸਾਨ ਵੀ ਇਸ ਇੱਕ ਬੜੇ ਇੰਪੋਰਟੈਂਟ ਇਨੀਸ਼ੀਏਟਿਵ ਦੇ ਵਿੱਚ ਆਪਦਾ ਯੋਗਦਾਨ ਪਾ ਸਕਣ। ਜੇ ਗੱਲ ਕਰੀਏ ਲਕਸਪੀਡੀ ਤੇ ਸਪਲਾਈ ਦੀ ਤਰਸੂਰ ਰੱਖਿਆ ਗਿਆ ਹੈ। ਜੋ ਪੀਐਸਪੀਸੀਐਲ ਨੇ ਅਤਕੀ 3rd ਫੇਜ਼ ਦੀ ਸਪਲਾਈ ਸ਼ੁਰੂ ਕੀਤੀ ਹੈਗੀ ਹੈ ਜੀ ਤੇ ਉਹ ਨਿਰਵਿਘਨ ਸਪਲਾਈ ਰਹੂਗੀ। ਸਿਮਿਲਰਲੀ ਪਾਣੀ ਦੀ ਸਪਲਾਈ ਵੀ ਨਿਰਵਿਘਨ ਰਹੂਗੀ ਜਿਸ ਤਿਸ ਤਰ੍ਹਾਂ ਸਾਡਾ ਕਨਾਲ ਵਾਲਿਆਂ ਨਾਲ ਵੀ ਮੀਟਿੰਗ ਹੋਈ ਹੈ ਦੋਨੋਂ ਐਕਸੀਅਨਸ ਦੇ ਨਾਲ। ਉਹਨਾਂ ਵੱਲੋਂ ਵੀ ਅਸ਼ੋਰ ਅਸ਼ੋਰੈਂਸ ਦਿੱਤੀ ਗਈ ਹੈ ਉਹਨਾਂ ਵੱਲੋਂ ਇੱਕ ਟੈਸਟਿੰਗ ਵੀ ਕੀਤੀ ਗਈ ਸੀ ਕਿ ਪਾਣੀ ਦੇ ਸਪਲਾਈ ਦੀ ਤੇ ਸਾਰਿਆਂ ਨੂੰ ਨਿਰਵਿਘਨ ਇਲੈਕਟ੍ਰਿਸਿਟੀ ਅਤੇ ਪਾਣੀ ਦੀ ਸਪਲਾਈ ਇਸ ਵਾਰ ਮਿਲੂਗੀ ਸਰ ਕੁਝ ਕੁਝ ਕੇ ਸਾਰਿਆਂ ਨੂੰ ਮੋਗਾ ਜਿਲ੍ਹੇ ਨੂੰ ਸਿੰਧੀ ਬਜਾਈ ਕਦਮਾਂ ਤੇ ਵੀ ਤੁਸੀਂ ਇਹ ਕੀਤਾ ਸੀ ਜਾਂ ਉਹਦਾ ਕੰਨਾਸ ਰਿਸਪੋਨਸਬਲ ਹੈ ਜੋ ਡੀਐਸਆਰ ਹੈਗਾ ਜੀ ਉਹ ਬਹੁਤ ਇੰਪੋਰਟੈਂਟ ਇਨੀਸ਼ੀਏਟਿਵ ਹੈ ਮਾਨਜੁਗ ਸੀਐਮ ਸਾਹਿਬ ਵੱਲੋਂ ਇਸ ਦੇ ਵਿੱਚ ਕਾਫੀ ਪੁਸ਼ ਕੀਤਾ ਗਿਆ ਹੈਗਾ ਤੇ ਜੋ ਜ਼ਿਲ੍ਹਾ ਮੋਗਾ ਦਾ ਟਾਰਗੇਟ ਹੈਗਾ ਉਸੇ ਅਚੀਵ ਵੀ ਕਰ ਚੁੱਕੇ ਹੈਗੇ ਆ ਇਹਦੇ ਵਿੱਚ ਇੱਕ ਇੰਪੋਰਟੈਂਟ ਗੱਲ ਇਹ ਹੈ ਵੀ 1500 ਰੁਪਿਆ ਪ੍ਰਤੀ ਏਕੜ ਇਹਦੇ ਵਿੱਚ ਸਬਸਿਡੀ ਹੈਗੀ ਹੈ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਆਪਾਂ ਡੀਐਸਆਰ ਮੈਥਡ ਨਾਲ ਹੀ ਵੀ ਸਿੰਧੀ ਵਿਜਾਈ ਵੀ ਕਰੀਏ ਪੰਜਾਬ ਦੇ ਵਿੱਚ ਗਰਮੀ ਆਪਣੇ ਸਿਖਰ ਤੇ ਪਹੁੰਚ ਚੁੱਕੀ ਹੈ ਅਜਿਹੇ ਵਿੱਚ ਗਰਮੀ ਕਾਰਨ ਅੱਗ ਲੱਗਣ ਦੀਆਂ ਘਟਨਾਵਾਂ ਦੇ ਵਿੱਚ ਵਾਧਾ ਦਰਜ ਕੀਤਾ ਗਿਆ ਅੰਮ੍ਰਿਤਸਰ ਸ਼ਹਿਰ ਦੇ ਵਪਾਰਕ ਹਿੱਸੇ ਪੁਤਲੀ ਘਰ ਦੇ ਵਿੱਚ ਸਵੇਰ ਸਾਰ ਹੀ ਕਪੜੇ ਦੇ ਇੱਕ ਸ਼ੋਰੂਮ ਦੇ ਵਿੱਚ ਭਿਆਨਕ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ ਜਾਣਕਾਰੀ ਦੇ ਮੁਤਾਬਕ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ ਅੱਗ ਬੁਝਾਊ ਦਸਤੇ ਦੇ ਅਧਿਕਾਰੀਆਂ ਦੇ ਮੁਤਾਬਕ ਕਰੀਬ ਸਵੇਰੇ 5 ਵਜੇ ਅੱਗ ਲੱਗਣ ਦੀ ਸੂਚਨਾ ਮਿਲੀ ਉਸ ਤੋਂ ਬਾਅਦ ਤੁਰੰਤ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਭੇਜੀਆਂ ਗਈਆਂ ਅੱਗ ਬੁਝਾਊ ਅਧਿਕਾਰੀਆਂ ਨੇ ਦੱਸਿਆ ਹੈ ਕਿ ਅੱਗ ਸ਼ੋਰੂਮ ਦੀ ਸਭ ਤੋਂ ਉੱਪਰਲੀ ਮੰਜ਼ਲ ਦੇ ਵਿੱਚ ਲੱਗੀ ਸੀ ਉੱਚੀ ਮੰਜ਼ਲ ਤੇ ਅੱਗ ਹੌਣ ਕਾਰਨ ਦੇ ਕਾਰਨ ਬੁਝਾਉਣ ਦੇ ਵਿੱਚ ਇਸ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਪਰ ਅੱਗ ਬੁਝਾਊ ਦਸਤੇ ਵੱਲੋਂ ਪੂਰੀ ਮਿਹਨਤ ਦੇ ਨਾਲ ਅੰਦਰ ਦਾਖਲ ਹੋ ਕੇ ਅੱਗ ਤੇ ਕਾਬੂ ਪਾਇਆ ਗਿਆ ਮੇਰਾ ਨਾਮ ਸ਼ਬਾਦ ਸਿੰਘ ਫਾਇਰਮੈਨ ਹੈ ਜੀ ਸਾਬ ਜੀ ਅੱਗ ਕਿੱਥੇ ਲੱਗੀ ਔਰ ਕਿਸ ਸੀ ਦੀ ਦੁਕਾਨ ਸੀ ਸਰ ਅੱਗ ਪੁਤਲੀਕਰ ਮਾਰਕੀਟ ਵਿੱਚ ਇਹ ਕੱਪੜੇ ਦੀ ਦੁਕਾਨ ਸੀਗੀ ਜੀ ਹਾਂ ਜਾਨੂੰ 10 ਵਜੇ ਦੇ ਨਾਲ ਇਸ ਦੀ ਚਰਾਹ ਮਿਲੀ ਸੀ ਜੋ ਕਿ ਫਾਇਰ ਟੈਂਡਰ ਉਸ ਟਾਈਮ ਮੁਕੇ ਦੇ ਰਵਾਨਾ ਕਰ ਦਿੱਤੇ ਗਏ ਆ ਜੀ ਦੋ ਫਾਇਰ ਟੈਂਡਰ ਇੱਥੇ ਮੌਕੇ ਤੇ ਪਹੁੰਚੇ ਸਿਵਲ ਐਂਡ ਫਾਇਰ ਸਟੇਸ਼ਨ ਤੇ ਟਾਊਨਲ ਫਾਇਰ ਸਟੇਸ਼ਨ ਦਾ ਫਾਇਰ ਟੈਂਡਰ ਤੇ ਜਾ ਕੇ ਅਸੀਂ ਮੌਕੇ ਤੇ ਸਾਈਡ ਵਾਲੀ ਦੁਕਾਨ ਦੇ ਉੱਪਰਲੇ ਫਲੋਰ ਦੇ ਉੱਤੇ ਅੱਗ ਸੀਗੀ ਤੇ ਜਿੱਥੋਂ ਕਿ ਅਸੀਂ ਦੀਵਾਰ ਤੋੜ ਕੇ ਅੱਗ ਨੂੰ ਉੱਥੇ ਪੂਰੀ ਤਰ੍ਹਾਂ ਕੰਟਰੋਲ ਕਰ ਲਿਆ ਜੀ ਕਿੰਨਾ ਕੁ ਨੁਕਸਾਨ ਹੋਇਆਗਾ ਸਰ ਨੁਕਸਾਨ ਦਾ ਤਾਂ ਕੋਈ ਐਸਟੀਮੇਟ ਨਹੀਂ ਆ ਉਹ ਦੁਕਾਨਦਾਰ ਹੀ ਦੱਸ ਸਕਦਾ ਕਿੰਨਾ ਕੰਦੇ ਕਾਰਨ ਨਾਲ ਕੁਝ ਪਤਾ ਅੱਗ ਦੇ ਸ਼ਾਰਟ ਸਰਕਟ ਹੀ ਲੱਗਦਾ ਬਾਕੀ ਪਤਾ ਨਹੀਂ ਦੁਕਾਨਦਾਰ ਦੱਸ ਸਕਦੇ ਆ ਜੀ ਇਸ ਚੀਜ਼ ਬਾਰੇ ਕਿੰਨੇ ਫਾਇਰ ਟੈਂਡਰ ਆਪ ਸਰ ਆਪਣੇ ਕੋਲ ਦੋ ਫਾਇਰ ਟੈਂਡਰ ਉਸ ਤੇ ਕਾਬੂ ਲਾ ਦਿੱਤਾ ਕਾਬੂ ਪਾ ਲਿਆ ਹਾਂ ਜੀ ਹਾਂ ਜੀ ਚੰਗੀ ਤਰ੍ਹਾਂ ਕਾਬੂ ਪਾ ਲਿਆ ਗਿਆ ਜੀ ਅੱਗੇ ਤੇ ਉਧਰ ਬਠਿੰਡਾ ਦੇ ਵਿੱਚ ਵੀ ਅੱਤ ਦੀ ਗਰਮੀ ਦੇ ਕਾਰਨ ਚੱਲਦੀ ਹੋਈ ਕਾਰ ਨੂੰ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਪ੍ਰਤੱਖ ਦਰਸ਼ੀ ਵੱਲੋਂ ਇਸ ਘਟਨਾ ਦੀ ਪੂਰੀ ਜਾਣਕਾਰੀ ਦਿੱਤੀ ਗਈ ਹੈ ਸਰ ਮੇਰਾ ਨਾਮ ਸੰਦੀਪ ਸਿੰਘ ਆ ਸਹਾਰਾ ਜਨ ਸੇਵਾ ਵਲੰਟੀਅਰ ਆ ਸਾਨੂੰ ਥੋੜੀ ਜਿਹਾ ਪਹਿਲਾਂ ਹੀ ਇਤਲਾਹ ਮਿਲੀ ਸੀ ਕਿ ਬਠਿੰਡਾ ਅਮਰੀਕ ਸਿੰਘ ਰੋਡ ਜਿੱਥੇ ਸੰਦੇ ਸੇਲ ਆ ਉਥੇ ਇੱਕ ਕਾਰ ਨੂੰ ਅੱਗ ਲੱਗੀ ਸੂਚਨਾ ਮਿਲਣ ਤੇ ਸਹਾਰਾ ਜਨ ਸੇਵਾ ਐਮਬੂਲੈਂਸ ਟੀਮ ਨੇ ਸੰਦੀਪ ਗਿੱਲ ਮੌਕੇ ਤੇ ਆ ਕੇ ਦੇਖਿਆ ਤੇ ਫਾਇਰ ਬ੍ਰਿਗੇਡ ਵੀ ਅ ਜਿਹੜਾ ਕੀ ਕਾਰ ਦਾ ਡਰਾਈਵਰ ਸੀਗਾ ਲੋਕਾਂ ਦੀ ਰਾਹੀ ਲੋਕਾਂ ਦੀ ਮਦਦ ਨਾਲ ਉਹਨੂੰ ਬਾਹਰ ਕੱਢਿਆ ਗਿਆ ਤੇ ਉਹਨੂੰ ਚੱਕ ਕੇ ਸਿਵਲ ਹਸਪਤਾਲ ਲੈ ਕੇ ਆਇਆ ਬਾਕੀ ਲਾ ਚੱਲ ਰਿਹਾ ਪਵਨ ਕੁਵਾਰ ਨਾਮ 49 ਸਾਲ ਉਮਰ ਦਾ ਪ੍ਰਤਾਪਨਗਰ ਦਾ ਰਹਿਣ ਵਾਲਾ ਇਹਦੇ ਦਸਤਾਨ ਮੁਤਾਬਕ ਇਹ ਕਹਿੰਦੀ ਇੰਜਨ ਦੇ ਵਿੱਚੋਂ ਕੋਈ ਸ਼ਾਰਟ ਸਰਕਟ ਹੋਇਆ ਜਿਸ ਕਾਰਨ ਗੱਡੀ ਨੇ ਕਾਫੀ ਧੂੰਆਂ ਫੜ ਲਿਆ ਉਦੋਂ ਬਾਅਦ ਅੱਗ ਲੱਗ ਗਈ ਤੇ ਫਾਇਰ ਬ੍ਰਿਗੇਡ 팀 ਦੀ ਮੌਕੇ ਤੇ ਆ ਤੇ ਕਾਰ ਤੇ ਅੱਗ ਲੱਗੇ ਹੋਏ ਸੀ ਤੇ ਫਾਇਰ ਬ੍ਰਿਗੇਡ ਨੇ ਕਾਰ ਨੂੰ ਜਿਹੜੀ ਅੱਗ ਲੱਗੇ ਵਿੱਚ ਕਾਬੂ ਪਾ ਲਿਆ ਗਿਆ ਉਹਨੂੰ ਹਸਪਤਾਲ ਲੈ ਕੇ ਬਾਕੀ ਲਾ ਚੱਲ ਰਿਹਾ ਸਵੇਦਾ ਚਾਹੋ ਜੀ ਲਾਜ਼ਮੀ ਹਾਲਾਤ ਠੀਕ ਹੈ ਸਰ ਟਰੀਟਮੈਂਟ ਚੱਲ ਰਿਹਾ ਬਾਕੀ ਜੀ ਲਾਤੀ ਤੇ ਉਧਰ ਅਮਰੀਕਸਰ ਵੀ ਖੇ ਸਤਖੰਡ ਸ਼੍ਰੀ ਹਰਮੰਦਰ ਸਾਹਿਬ ਦੇ ਦਰਸ਼ਨਾਂ ਦੇ ਲਈ ਆਇਆ ਇੱਕ 75 ਸਾਲਾਂ ਦਾ ਬਜ਼ੁਰਗ ਵਿਅਕਤੀ ਲਾਪਤਾ ਹੋ ਗਿਆ ਲਾਪਤਾ ਵਿਅਕਤੀ ਦੀ ਪਛਾਣ ਦਰਸ਼ਨ ਸਿੰਘ ਵਜੋਂ ਹੋਈ ਹੈ ਜੋ ਕਿ ਜ਼ਿਲ੍ਹਾ ਸੰਗਰੂਰ ਦੇ ਹਲਕਾ ਸੁਨਾਮ ਦੇ ਪਿੰਡ ਲਖਮੀਰ ਬਾਲਾ ਦਾ ਨਿਵਾਸੀ ਹੈ ਇਸ ਮੌਕੇ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਜਿਹੜਾ ਵੀ ਬਜ਼ੁਰਗ ਵਿਅਕਤੀ ਨੂੰ ਲੱਭੇਗਾ ਉਸ ਨੂੰ 20000 ਰੁਪਏ ਦਾ ਇਨਾਮ ਦਿੱਤਾ ਜਾਵੇਗਾ ਲਾਪਤਾ ਹੋਏ ਦਰਸ਼ਨ ਸਿੰਘ ਦਾ ਪਰਿਵਾਰ ਗਰਮੀਆਂ ਦੀਆਂ ਛੁੱਟੀਆਂ ਦੌਰਾਨ 6 ਜੂਨ ਨੂੰ ਗੁਰੂ ਘਰ ਮੱਥਾ ਟੇਕਣ ਦੇ ਲਈ ਅੰਮ੍ਰਿਤਸਰ ਆਇਆ ਸੀ ਪਰਿਵਾਰਕ ਮੈਂਬਰਾਂ ਦੇ ਮੁਤਾਬਕ 7 ਜੂਨ ਦੀ ਸਵੇਰ 9 ਵਜੇ ਉਹਨਾਂ ਨੂੰ ਅਖੀਰੀ ਵਾਰ ਗੁਰਦੁਆਰਾ ਬਾਬਾ ਅਟਲ ਸਾਹਿਬ ਦੇ ਨੇੜੇ ਸੀਸੀਟੀਵੀ ਕੈਮਰੇ ਦੇ ਵਿੱਚ ਬਜ਼ੁਰਗ ਨੂੰ ਦੇਖਿਆ ਗਿਆ ਦਰਸ਼ਨ ਸਿੰਘ ਦੀ ਦਿਮਾਗੀ ਹਾਲਤ ਠੀਕ ਨਹੀਂ ਦੱਸੀ ਜਾ ਰਹੀ ਜਿਸ ਕਾਰਨ ਪਰਿਵਾਰ ਨੂੰ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਗੰਭੀਰ ਚਿੰਤਾ ਹੈ ਉਧਰ ਦੂਜੇ ਪਾਸੇ ਪੁਲਿਸ ਚੌਂਕੀ ਗਲਿਆਰਾ ਦੇ ਵਿੱਚ ਇਸ ਸੰਬੰਧੀ ਗੁੰਮਸ਼ੁਦਗੀ ਦੀ ਰਿਪੋਰਟ ਵੀ ਦਰਜ ਕਰਵਾਈ ਗਈ ਹੈ ਮੇਰਾ ਨਾਮ ਸੁਖਵਿੰਦਰ ਸਿੰਘ ਜਈ ਅਸੀਂ ਸੁਨਾਮ ਦੇ ਲਾਗੇ ਲਖਮੀਰ ਵਾਲਾ ਪਿੰਡੋਂ ਚ ਰਹਿਣ ਵਾਲੇ ਆ ਤੇ ਸਾਨੂੰ ਜਿਲ੍ਹਾ ਸੰਗਰੂਰ ਪੈਂਦਾ ਹੈ ਹਾਂਜੀ ਕੀ ਗੱਲ ਹੋਈ ਤੁਹਾਡੇ ਪਿਤਾ ਜੀ ਕਿੱਥੇ ਗੁੰਮ ਹੋਏ ਤੇ ਤੁਸੀਂ ਕਿਦੋਂ ਅੰਬਸਰ ਪਹੁੰਚੇ ਸੀ 6 ਤਰੀਕ ਨੂੰ ਅਸੀਂ ਅੰਬਸਰ ਪਹੁੰਚੇ ਸੀ 7 ਤਰੀਕ ਨੂੰ ਜੀ ਵਾਪਸੀ ਕਰਨੀ ਸੀ 7 ਤਰੀਕ ਨੂੰ ਅਸੀਂ ਮਤਲਬ ਸਾਡਾ ਰੈਂਟਰ ਸੀਗਾ ਮਤਲਬ 12 ਵਜੇ ਤੱਕ ਜੀ ਕਮਰਾ ਛੱਡਣਾ ਸੀਗਾ ਤੇ ਮੰਮੀ ਡੈਡੀ ਕਹਿੰਦੇ ਵੀ ਅਸੀਂ ਬਾਣੀ ਸੁਣਨੀ ਹੈ ਕਿ ਅਸੀਂ ਐਨੇ ਹਰਮੰਦਰ ਸਾਹਿਬ ਵਿੱਚ ਬੈਠ ਜਾਨੇਗੇ ਤੁਸੀਂ ਮਤਲਬ ਰੈਸਟ ਕਰ ਲਓ ਹਜੇ ਤਾਂ ਕਰਕੇ ਸਾਡਾ ਮੰਮੀ ਡੈਡੀ ਹਰਮੰਦਰ ਲੰਗਰ ਦੇ ਸਾਹਮਣੇ ਬੈਠੇ ਸੀਗੇ ਤੇ ਪਹਿਲਾਂ ਡੈਡੀ ਲੰਗਰ ਚ ਜਾ ਕੇ ਲੰਗਰ ਛਕ ਕੇ ਆਏ ਤੇ ਮੰਮੀ ਮੰਮੀ ਕੋਲ ਬੈ ਗਏ ਤੇ ਇਸ ਤੋਂ ਬਾਅਦ ਡੈਡੀ ਬਾਥਰੂਮ ਕਰਨ ਗਏ ਨੇਗੇ ਤੇ ਬਾਥਰੂਮ ਕਰਕੇ ਵਾਪਸ ਨਹੀਂ ਆਏ ਅਸੀਂ ਗੁਰਦੁਆਰਾ ਸਾਹਿਬ ਦੇ ਕੈਮਰਾ ਰਹੀ ਚੈੱਕ ਕਰਿਆ ਤੇ ਉਹ ਮਤਲਬ ਬਾਥਰੂਮ ਕਰਨ ਨਹੀਂ ਗਏ ਤੇ ਮਤਲਬ ਉਹ ਬਾਬਾ ਢਾਲਾ ਸਾਹਿਬ ਨੂੰ ਗੁਰਦੁਆਰੇ ਗੋਣੀ ਪੈ ਗਈ ਉਹਨਾਂ ਨੂੰ ਚੌਂਦੀ ਲੱਗੀ ਪਤਾ ਨਹੀਂ ਕੁਝ ਕੀ ਹੋਇਆ ਨਾ ਦਿਮਾਗ 'ਚ ਕੀ ਆਇਆ ਤੇ ਉਹ ਪੀੜੀਆਂ ਗਲੀਆਂ ਵਿੱਚ ਵਾਗੇ ਉਸ ਤੋਂ ਬਾਅਦ ਸਾਨੂੰ ਕੋਈ ਖ਼ਬਰ ਨਹੀਂ ਜੀ ਕਿੰਨੀ ਉਮਰ ਹੈ ਤੇ ਕੀ ਨਾਮ ਹੈ ਉਹਨਾਂ ਦਾ ਬਾਪੂ ਜੀ ਦੀ 75 ਸਾਲ ਉਮਰ ਹੈ ਜੀ ਨਾਮ ਦਰਸ਼ਨ ਸਿੰਘ ਆ ਪਰ ਉਹ ਮਤਲਬ ਉਹਨਾਂ ਦੇ ਦਿਮਾਗ ਤੋਂ ਥੋੜੇ ਹੌਲੇ ਨੇਗੇ ਉਹਨਾਂ ਨੂੰ ਇੰਨਾ ਪਤਾ ਨਹੀਂ ਹੈਗਾ ਕਿ ਮੈਂ ਲੱਗ ਕੇ ਉਹਨੂੰ ਆਪਦਾ ਨਾਮ ਵੀ ਸਹੀ ਤਰ੍ਹਾਂ ਦੱਸਣਾ ਹੁੰਦਾ ਜਿਵੇਂ ਦਰਸ਼ਨ ਸਿੰਘ ਉਹ ਧਰਪਾਲ ਸਿੰਘ ਹੀ ਕਹਿਣਗੇ ਜਿਵੇਂ ਸਾਡਾ ਸ਼ਹਿਰ ਵਾਲੇ ਸੁਨਾਮ ਪੈਂਦਾ ਉਹਨੂੰ ਫਾਮ ਕਿਹਾ ਜਾਣਗੇ ਮੈਨੂੰ ਕਾਲੇ ਦੇ ਨਾਮ ਤੋਂ ਜਾਣਦੇ ਪੁਲਿਸ ਨੂੰ ਇਹਦੀ ਜਾਣਕਾਰੀ ਦਿੱਤੀ ਤੇ ਪੁਲਿਸ ਦਾ ਕਿੰਨਾ ਕੁ ਸਹਿਯੋਗ ਦਿੱਤਾ ਪੁਲਿਸ ਵਾਲਿਆਂ ਨੂੰ ਅਸੀਂ ਮਤਲਬ ਹੀ ਪਹਿਲੇ ਦਿਨ ਜਾਣਕਾਰੀ ਦਿੱਤੀ ਆ ਅਸੀਂ ਆ ਰਿਪੋਰਟ ਵੀ ਲਿਖਾਈ ਹੈਗੀ ਕਿ ਮਤਲਬ ਪੁਲਿਸ ਵਾਲਿਆਂ ਨੇ ਪੁਲਿਸ ਨਿਯਮਾਂ ਅਨੁਸਾਰ ਨੂੰ ਮਤਲਬ ਪਹਿਲੇ ਦਿਨ ਕੈਮਰਾ ਕੈਮਰੇ ਚੈੱਕ ਕਰਵਾਏ ਨੇ ਗਲੀਆਂ ਵਿੱਚ ਕੁਝ ਅਸੀਂ ਆਪ ਹੀ ਕਰੇ ਨੇ ਇਸ ਤੋਂ ਬਾਅਦ ਪੁਲਿਸ ਮਲਾਇਮਾਂ ਨੇ ਆਪ ਦੇ ਬਾਰਸੋ ਸੋਸ਼ਲ ਮੀਡੀਆ ਤੇ ਵਟਸਐਪ group ਪੰਜ ਸਾਰ ਕੀ ਤੁਹਾਡੀ ਫੋਟੋ ਵੀ ਪਾਈ ਹੈ ਤੇ ਹੁਣ ਪਤਾ ਨਹੀਂ ਲੱਗਾ ਅਜੇ ਤੱਕ ਸਾਨੂੰ ਵਾਲੇ ਕੋਈ ਕੰਮ ਨਹੀਂ ਮਿਲੀ ਰਹੀ ਕੀ ਤੁਸੀਂ ਕੋਈ ਇਨਾਮ ਦੀ ਕੋਸ਼ਨਾ ਵੀ ਕੀਤੀ ਹੈ ਹਾਂਜੀ ਹਾਂਜੀ ਅਸੀਂ ਜੇ ਕੋਈ ਸਾਨੂੰ ਕੋਈ ਕੋਈ ਵੀ ਜਾਣਕਾਰੀ ਦਿੰਦਾ ਅਸੀਂ ਇਤਿਆਰਤ ਤਕ ਪਹੁੰਚਾ ਦੇਵਾਂਗੇ ਤੇ ਕੋਈ ਮੋਬਾਈਲ ਨੰਬਰ ਦੱਸਣਾ ਚਾਹੁੰਦੇ ਜੀ ਜੀ ਨੰਬਰ ਮੇਰਾ ਜੀ 628813488 6280813488 ਇੱਥੇ ਸੰਪਰਕ ਕਰ ਸਕਦੇ ਤੁਹਾਡੇ ਨਾਲ ਹਾਂਜੀ ਤੇ ਕਿੰਨੇ ਦਿਨ ਵਾਸਤੇ ਤੁਸੀਂ ਸ੍ਰੀ ਹਰਮੰਦਰ ਸਾਹਿਬ ਆਏ ਸੀ ਜੀ ਇੱਕ ਦਿਨ ਵਾਸਤੇ ਆਏ ਸੀ ਜੇ 6 ਤਰੀਕ ਨੂੰ ਐ 7 ਤਰੀਕ ਦੀ ਜਾਣ ਦੀ ਵਾਪਸੀ ਸੀ ਇਹ ਟ੍ਰੇਨ ਰਾਈ ਜਾਣਾ ਸੀ ਹਾਂਜੀ ਟ੍ਰੇਨ ਰਾਈਆਂ ਟ੍ਰੇਨ 라ਹੀਂ ਜਾਣਾ ਸੀ ਤੇ ਹੁਣ ਭਾਰਤ ਦੇ ਵਿੱਚ ਕੋਰੋਨਾ ਦੇ ਮੌਜੂਦਾ ਹਾਲਾਤਾਂ ਤੇ ਗੱਲ ਕਰਦੇ ਹਾਂ ਭਾਰਤ ਦੇ ਵਿੱਚ ਹੁਣ ਤੱਕ ਕੋਵਿਡ-19 ਦੇ ਨਵੇਂ ਰੂਪ XFG ਦੇ 163 ਮਾਮਲੇ ਸਾਹਮਣੇ ਆਏ ਨੇ ਦਾ ਲੇਸਰਡ ਜਰਨਲ ਦੇ ਮੁਤਾਬਕ ਰੀਕੰਬਿਨੇਟ XFG ਵੇਰੀਐਂਟ ਵਿੱਚ ਚਾਰ ਪ੍ਰੋਟ ਬੁਖ ਸਪਾਈਕ 뮤ਟੇਸ਼ਨ ਹਨ ਕੈਨੇਡਾ ਦੇ ਵਿੱਚ ਇਸ ਦਾ ਸ਼ੁਰੂਆਤੀ ਪਤਾ ਲੱਗਣ ਤੋਂ ਬਾਅਦ ਇਹ ਤੇਜ਼ੀ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਫੈਲਿਆ ਇੰਡੀਅਨ ਸਰਵ ਕੋ 2 ਜੀਨੋਮਿਕਸ ਕਨਸੋਰਟੀਅਮ ਦੇ ਅੰਕੜਿਆਂ ਦੇ ਮੁਤਾਬਕ ਕੋਵਿਡ-19 ਪੈਦਾ ਕਰਨ ਵਾਲੇ ਵਾਇਰਸ ਦਾ ਐਕਸਐਫ0 ਰੂਪ ਕੁੱਲ 163 ਨਮੂਨਿਆਂ ਦੇ ਵਿੱਚ ਪਾਇਆ ਗਿਆ ਸਭ ਤੋਂ ਵੱਧ 99 ਮਹਾਰਾਸ਼ਟਰ ਦੇ ਵਿੱਚ ਇਸ ਤੋਂ ਬਾਅਦ ਤਾਮਿਲਨਾਡੂ ਦੇ ਵਿੱਚ 16 ਕੇਰਲ ਦੇ ਵਿੱਚ 15 ਗੁਜਰਾਤ ਦੇ ਵਿੱਚ 11 ਅਤੇ ਆਂਧਰਾ ਪ੍ਰਦੇਸ਼ ਦੇ ਵਿੱਚ ਤੇ ਪੱਛਮੀ ਬੰਗਾਲ ਦੇ ਵਿੱਚ 6 6 ਕੇਸ ਪਾਏ ਗਏ ਨੇ ਆંકੜਿਆਂ ਤੋਂ ਪਤਾ ਲੱਗਦਾ ਹੈ ਕਿ ਮਈ ਦੇ ਵਿੱਚ ਐਕਸ ਐਫ ਜੀ ਰੂਪ ਦੇ 159 ਨਮੂਨਿਆਂ ਦਾ ਪਤਾ ਲਗਾਇਆ ਗਿਆ ਸੀ ਜਦਕਿ April ਦੇ ਵਿੱਚ ਇਸ ਦੇ 2 ਨਮੂਨਿਆਂ ਦੀ ਜਾਂਚ ਹਾਂ ਦੇ ਵਿੱਚ ਪਾਈ ਗਈ ਸੀ ਜੂਨ ਦੇ ਵਿੱਚ 2 ਨਮੂਨਿਆਂ ਦੀ ਜਾਂਚ ਕੀਤੀ ਗਈ ਸੀ ਕੇਂਦਰੀ ਸਿਹਤ ਮੰਤਰਾਲੇ ਵੱਲੋਂ ਐਤਵਾਰ ਨੂੰ ਜਾਰੀ ਆંકੜਿਆਂ ਦੇ ਮੁਤਾਬਕ ਪਿਛਲੇ 48 ਘੰਟਿਆਂ ਦੇ ਵਿੱਚ 669 ਨਵੇਂ ਮਾਮਲੇ ਸਾਹਮਣੇ ਆਉਣ ਦੇ ਨਾਲ ਭਾਰਤ ਦੇ ਵਿੱਚ ਕੋਵਿਡ ਦੇ ਸਰਗਰਮ ਮਾਮਲਿਆਂ ਦੀ ਗਿਣਤੀ 6000 ਦੇ ਆंकੜੇ ਨੂੰ ਪਾਰ ਕਰ ਗਈ ਹੈ ਉਧਰ ਪੰਜਾਬ ਤੇ ਹਰਿਆਣਾ ਦੇ ਵਿੱਚ ਗਰਮੀ ਦਾ ਕਹਿਰ ਲਗਾਤਾਰ ਬਰਕਰਾਰ ਹੈ ਸਭ ਤੋਂ ਵੱਧ ਤਾਪਮਨ ਹਰਿਆਣਾ ਦੇ ਸਿਰਸਾ ਦੇ ਵਿੱਚ 46.4 ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ ਰਾਜਸਥਾਨੀ ਚੰਡੀਗੜ੍ਹ ਦੀ ਗੱਲ ਕਰੀਏ ਤਾਂ ਚੰਡੀਗੜ੍ਹ ਦੇ ਵਿੱਚ ਵੱਧ ਤੋਂ ਵੱਧ ਤਾਪਮਨ 43.8 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਉਧਰ ਐਨਸੀਆਰ ਦਿੱਲੀ ਦੀ ਗੱਲ ਕਰੀਏ ਤਾਂ ਦਿੱਲੀ ਦੇ ਵਿੱਚ ਵੀ ਗਰਮੀ ਦਾ ਕਹਿਰ ਦੇਖਿਆ ਜਾ ਰਿਹਾ ਦਿੱਲੀ ਦੇ ਵਿੱਚ ਤਾਪਮਨ 48.9 ਡਿਗਰੀ ਤੱਕ ਪਹੁੰਚ ਗਿਆ ਭਾਰਤੀ ਮੌਸਮ ਵਿਭਾਗ ਨੇ ਅਗਲੇ 2 ਦਿਨਾਂ ਦੇ ਵਿੱਚ orange alert ਜਾਰੀ ਕੀਤਾ ਲੋਕਾਂ ਨੂੰ ਸਾਵਧਾਨ ਰਹਿਣ ਅਤੇ ਲੂ ਤੋਂ ਬਚਣ ਲਈ ਜ਼ਰੂਰੀ ਕਦਮ ਚੁੱਕਣ ਦੀ ਚੇਤਾਵਨੀ ਵੀ ਦਿੱਤੀ ਹੈ ਸੋਮਵਾਰ ਨੂੰ ਸ਼ਹਿਰ ਦਾ ਵੱਧ ਤੋਂ ਵੱਧ ਤਾਪਮਾਨ 43.4 ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ ਸੀ ਜੋ ਕਿ ਮੌਸਮ ਦੀ ਆਸਤ ਟੈਂਪਰੇਚਰ ਤੋਂ 3.4 ਡਿਗਰੀ ਵੱਧ ਸੀ ਕਟੋਕਟ ਤਾਪਮਾਨ 27.6 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਜਦਕਿ ਨਮੀ ਦਾ ਪੱਧਰ 48 ਤੋਂ 25 ਫੀਸਦੀ ਵਿਚਕਾਰ ਦਰਜ ਕੀਤਾ ਗਿਆ ਸੋ ਦਿੱਲੀ ਦੇ ਵਿੱਚ ਵੀ ਗਰਮੀ ਆਪਣੇ ਪੂਰੇ ਕਹਿਰ ਤੇ ਹੈ ਮੌਸਮ ਵਿਭਾਗ ਦੇ ਮੁਤਾਬਿਕ ਰੋਤਕ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ 45.6 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ हिसार ਦੇ ਵਿੱਚ ਵੀ ਤਾਪਮਾਨ 44 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਨਾਰਨੌਲ ਹਰਿਆਣਾ ਦੀ ਗੱਲ ਕਰੀਏ 44.4 ਡਿਗਰੀ ਕਰਨਾਲ ਦੇ ਵਿੱਚ 43.5 ਡਿਗਰੀ ਅਤੇ ਅੰਬਾਲਾ ਦੇ ਵਿੱਚ 43.7 ਡਿਗਰੀ ਸੋ ਪੰਜਾਬ ਦੇ ਨਾਲ-ਨਾਲ ਹਰਿਆਣਾ ਦੇ ਵੱਡੇ ਸ਼ਹਿਰਾਂ ਦੇ ਵਿੱਚ ਵੀ ਤਾਪਮਾਨ 45, 44 ਅਤੇ 43 ਡਿਗਰੀ ਰਿਕਾਰਡ ਕੀਤਾ ਗਿਆ ਸੋ ਤਾਪਮਾਨ ਦੇ ਵਿੱਚ ਪੰਜਾਬ ਤੇ ਹਰਿਆਣਾ ਦੇ ਵਿੱਚ ਵੱਡਾ ਪਾਰੇ ਦੇ ਵਿੱਚ ਵੱਡਾ ਬਦਲਾਅ ਦੇਖਣ ਨੂੰ ਮਿਲ ਰਿਹਾ ਪਾਰਾ ਚੜ ਗਿਆ ਹੈ ਪੰਜਾਬ ਤੇ ਹਰਿਆਣਾ ਦਾ ਗਰਮੀ ਆਪਣੇ ਸਿਖਰ ਤੇ ਪਹੁੰਚ ਚੁੱਕੀ ਹੈ ਸੋ ਕਈ ਜਗ੍ਹਾ ਤੇ 46 47 ਡਿਗਰੀ ਤਾਪਮਾਨ ਵੀ ਦਰਜ ਕੀਤਾ ਗਿਆ ਲੁਧਿਆਣਾ ਜ਼ਿਲ੍ਹੇ ਦੇ ਸਮਰਾਲਾ ਦੀ ਗੱਲ ਕਰੀਏ ਤਾਂ ਇੱਥੇ ਦਾ ਤਾਪਮਾਨ 46.1 ਡਿਗਰੀ ਸੈਲਸੀਅਸ ਬਠਿੰਡਾ ਤੇ ਅੰਮ੍ਰਿਤਸਰ ਦੇ ਵਿੱਚ ਵੀ ਤੇਜ਼ ਗਰਮੀ ਦਰਜ ਕੀਤੀ ਗਈ ਹੈ ਬਠਿੰਡਾ ਦੇ ਵਿੱਚ 44.6 ਡਿਗਰੀ ਅੰਮ੍ਰਿਤਸਰ ਦੇ ਵਿੱਚ 44.9 ਡਿਗਰੀ ਸੈਲਸੀਅਸ ਤਾਪਮਾਨ ਦਰਜ ਕੀਤਾ ਗਿਆ ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਇੱਥੇ 44 ਡਿਗਰੀ ਪਠਾਨਕੋਟ ਦੇ ਵਿੱਚ 43.8 ਡਿਗਰੀ ਅਤੇ ਪਟਿਆਲਾ ਦੇ ਵਿੱਚ ਵਾਤ ਤੋਂ ਵਾਤ ਤਾਪਮਾਨ 42.9 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਖਬਰਾਂ ਦੇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ ਹੁਣ ਮੈਨੂੰ ਦਿਵਾਜਤ ਬਹੁਤ ਬਹੁਤ ਧੰਨਵਾਦ